ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ, Sai Ji Animal and Bird Welfare Society ਤੋਂ। ਕਿ ਜਿੱਦਾਂ ਕਿ ਤੁਹਾਨੂੰ ਪਤਾ ਇੱਕ ਅ, ਸਾਡਾ ਜਿਹੜਾ ਸ਼ੈਲਟਰ ਹੈ ਉਹ ਅਸੀਂ ਪੈਰਾਲਾਈਜ਼ਡ ਡੌਗ ਲਈ ਖੋਲਿਆ ਸੀ ਤੇ ਇੱਕ ਡੌਗ ਸਾਡੇ ਕੋਲ ਆਇਆ ਸੀ ਜਿਹਦੀ ਜਿਹੜੀ ਅ, ਪੈਰ ਦੀ ਹੱਡੀ ਟੁੱਟ ਚੁੱਕੀ ਸੀ। ਭੈਣ ਜੀ ਹੋਰੀ ਦੱਸਦੇ ਸੀ ਉਸ ਟਾਈਮ ਕਿ ਉਹਨਾਂ ਦੀ ਜਿਹੜੀ ਮਦਰ ਉਹਨਾਂ ਦੇ ਘਰ ਦੇ ਬਾਹਰ ਸੀਗੀ, ਉਹਨੇ ਇਹ ਬੱਚੇ ਦਿੱਤੇ ਸੀ ਤੇ ਇਹ ਬੱਚੇ ਨੂੰ ਕੋਈ ਹਿੱਟ ਕਰਕੇ ਲੰਘ ਗਿਆ ਸੀ, ਜਿਹਦੇ ਕਾਰਨ ਉਹਦੀ ਹੱਡੀ ਟੁੱਟਣ ਤੋਂ ਬਾਅਦ ਡਾਕਟਰਸ ਨੇ ਕਿਹਾ ਸੀ ਇਹ ਚੱਲ ਨਹੀਂ ਸਕਦਾ। ਭੈਣ ਜੀ ਹੋਰੀ ਸਾਨੂੰ ਦੇ ਗਏ ਸੀ ਸ਼ੈਲਟਰ ਤੇ ਅਸੀਂ ਆਪਣੇ ਵੱਲੋਂ ਪੂਰੀ ਜਿਹੜੀ ਜ਼ਿੰਮੇਵਾਰੀ ਨਿਭਾਈ, ਪੂਰੀ ਸੇਵਾ ਕੀਤੀ ਇਹਦੀ ਤੇ ਲੋਕਾਂ ਦੀ ਦੁਆਵਾਂ ਤੇ ਭੈਣ ਜੀ ਹੋਰਾਂ ਦਾ ਪਿਆਰ ਤੇ ਇਸ ਡੌਗ ਦੀ ਆਪਣੀ ਜਿਹੜੀ ਮਿਹਨਤ ਹੈ, ਇਹਨੇ ਆਪਣੇ ਆਪ ਨੂੰ ਚੱਲਣਾ ਸ਼ੁਰੂ ਕੀਤਾ। ਤੇ ਹੁਣ ਅਸੀਂ ਭੈਣ ਜੀ ਹੋਰਾਂ ਨੂੰ ਕਾਲ ਕਰਕੇ ਬੁਲਾਉਣ ਲੱਗਿਆ ਸੀ, ਉਹਨਾਂ ਨੂੰ ਦੱਸਿਆ ਨਹੀਂ ਕਿ ਡੌਗ ਠੀਕ ਹੋ ਗਿਆ ਸੀ। ਉਹਨਾਂ ਨੂੰ ਵੈਸੇ ਹੀ ਕਿਹਾ ਸੀ ਕਿ ਤੁਸੀਂ ਵਿਜ਼ਿਟ ਕਰੋ ਤੇ ਭੈਣ ਜੀ ਹੋਰੀ ਆਉਣ ਵਾਲੇ ਨੇ, ਮੈਂ ਉਹਨਾਂ ਦੀ ਵੇਟ ਕਰ ਰਿਹਾ। ਤੇ ਮੈਂ ਹੈਰਾਨ ਸੀਗਾ ਕਿ ਅੱਜ ਜਿਹੜਾ ਇਹ ਡੌਗ ਹੈ ਇਹ ਬਹੁਤ ਨਾ ਦੂਰ ਭੱਜ ਰਿਹਾ ਸੀ ਤੇ ਆਪਣੇ ਆਪ ਨੂੰ ਲੁਕਾ ਰਿਹਾ ਸੀ। ਮੈਨੂੰ ਕਾਰਨ ਨਹੀਂ ਪਤਾ, ਸ਼ਾਇਦ ਇਹਨੂੰ ਪਤਾ ਲੱਗ ਗਿਆ ਹੋਵੇ, ਸ਼ਾਇਦ ਇਹਨੇ ਜਾਣਾ। ਭੈਣ ਜੀ ਹੋਰੀ ਆ ਗਏ ਤੇ ਤੁਸੀਂ ਦੇਖ ਸਕਦੇ ਹੋ ਡੌਗ ਮੇਰੇ ਜਿਹੜੇ ਸੀਗੇ, ਜਿਹੜੇ ਜਿੰਨੇ ਵੀ ਸਾਡੇ ਕੋਲ ਡੌਗ ਨੇ ਉਹ ਐ welcome ਕਰਦੇ ਨੇ ਕਿਉਂਕਿ ਸਾਡੇ ਕੋਲ ਬਹੁਤ ਘੱਟ ਬੰਦੇ ਵਿਜ਼ਿਟ ਕਰਦੇ ਨੇ ਇੱਥੇ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਡੌਗ ਨੂੰ ਅਸੀਂ ਲਿਆਏ, ਉਹ ਬੜਾ ਖੁਸ਼ ਸੀ ਜਦੋਂ ਉਹਨਾਂ ਨੂੰ ਮਿਲਿਆ ਤੇ ਫਿਰ ਮੇਰੇ ਕੋਲ ਆਇਆ ਦੁਬਾਰਾ। ਸ਼ਾਇਦ ਉਹਨੂੰ ਫੀਲ ਹੋ ਗਿਆ ਸੀ ਕਿ ਅੱਜ ਉਹਦੀ ਲਾਸਟ ਡੇ ਹੈ ਇੱਥੇ, ਉਹ ਜਾਣ ਵਾਲਾ ਹੈ। ਤੇ ਉਸ ਤੋਂ ਬਾਅਦ ਵੀ ਉਹ ਦੁਬਾਰਾ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਮੈਂ ਇਹਨੂੰ ਦੁਬਾਰਾ ਚੱਕ ਕੇ ਲਿਆਇਆ ਤੇ ਭੈਣ ਜੀ ਹੋਰਾਂ ਨੂੰ ਦਿੱਤਾ। ਤੇ ਸਾਡਾ ਵੀ ਮਨ ਬਹੁਤ ਉਦਾਸ ਹੁੰਦਾ ਕਿ ਡੌਗ ਛੇ ਮੰਥ ਬਾਅਦ ਜਿਹੜੀ ਸਾਡੀ ਮਿਹਨਤ ਹੈ, ਅਸੀਂ ਇਹਨੂੰ ਬਹੁਤ ਖੁਸ਼ ਹੁੰਦੇ ਸੀ ਜਦੋਂ ਇਹ ਪਹਿਲਾ ਸਟੈਪ ਇਹਨੇ ਚੱਲਿਆ ਤੇ ਹੁਣ ਤਾਂ ਬਹੁਤ ਵਧੀਆ ਚੱਲਣ ਲੱਗ ਗਿਆ। ਤੇ ਮਨ ਸਾਡਾ ਵੀ ਉਦਾਸ ਹੈ ਕਿਉਂਕਿ ਇਹ ਸਮਾਂ ਇਦਾਂ ਦਾ ਹੁੰਦਾ ਕਿ ਜਿਹਨੂੰ ਬਿਆਨ ਨਹੀਂ ਕਰ ਸਕਦੇ। ਬਸ ਇਸ ਗੱਲ ਦੀ ਖੁਸ਼ੀ ਹੈ ਦੁਬਾਰਾ ਆਪਣੇ ਪੇਰੈਂਟਸ ਕੋਲ ਜਾ ਰਿਹਾ ਤੇ ਆਪਣੀ ਗਲੀ ਮੁਹੱਲੇ 'ਚ ਰਹੇਗਾ ਤੇ ਭੈਣ ਜੀ ਦੀ ਨਿਗਰਾਨੀ 'ਚ ਰਹੇਗਾ ਤੇ ਉੱਥੇ ਵਧੀਆ ਇਹਦੀ ਲਾਈਫ ਹੋਏਗੀ ਜੀ। ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।